ਮੁੱਖ ਮੰਤਰੀ ਚਿਹਰੇ ਨੂੰ ਲੈ ਕੇ ਕਾਂਗਰਸ 'ਚ ਛਿੜੀ ਨਵੀਂ ਜੰਗ। ਕਾਂਗਰਸੀ ਬੁਲਾਰੇ ਨੇ ਕੀਤਾ ਖੁਲਾਸਾ, ਬਾਜਵਾ ਹੋ ਸਕਦੇ ਨੇ ਮੁੱਖ ਮੰਤਰੀ ਚਿਹਰੇ ਦੇ ਦਾਅਵੇਦਾਰ, ਪਰ ਜ਼ਮੀਨੀ ਪੱਧਰ ਤੇ ਲੋਕਾਂ ਨੂੰ ਪਸੰਦ ਨੇ ਚਰਨਜੀਤ ਚੰਨੀ। ਲੋਕਾਂ ਦਾ ਮੰਨਣਾ ਹੈ ਚਰਨਜੀਤ ਚੰਨੀ ਹੀ ਹੋ ਸਕਦੇ ਨੇ ਵਧੀਆ ਮੁੱਖ ਮੰਤਰੀ। ਬੰਬਾਂ ਵਾਲੇ ਰੌਲੇ ਵਿਚਕਾਰ ਕਾਂਗਰਸ ਵਿੱਚ ਨਵੀਂ ਚਰਚਾ ਛਿੜ ਗਈ ਹੈ। ਇਹ ਚਰਚਾ ਹੈ 2027 ਦੀਆਂ ਚੋਣਾਂ ਵਿੱਚ ਕਾਂਗਰਸ ਦੇ ਮੁੱਖ ਮੰਤਰੀ ਉਮੀਦਵਾਰੀ ਦੀ। ਕਾਂਗਰਸ ਦੇ ਇੱਕ ਬੁਲਾਰੇ ਨੇ ਇੱਕ ਨਿੱਜੀ ਚੈਨਲ ਦੀ ਡਿਬੇਟ ਦੌਰਾਨ ਦਾਅਵਾ ਕੀਤਾ ਹੈ ਕਿ ਕਾਂਗਰਸ ਹਾਈਕਮਾਨ 2027 ਦੀਆਂ ਚੋਣਾਂ ਲਈ PARTAP SINGH BAJWA ਨੂੰ ਮੁੱਖ ਮੰਤਰੀ ਦੇ ਚਿਹਰੇ ਵਜੋਂ ਪੇਸ਼ ਕਰਨ ਦੀ ਤਿਆਰੀ ਵਿੱਚ ਹੈ। ਪਰ ਜਿਵੇਂ ਹੀ ਵਿਰੋਧੀ ਧਿਰ ਦੇ ਆਗੂ PARTAP SINGH BAJWA ਦਾ ਨਾਮ ਮੁੱਖ ਮੰਤਰੀ ਦੇ ਚਿਹਰੇ ਵਜੋਂ ਸੁਰਖੀਆਂ ਬਟੋਰਨ ਲੱਗਿਆ ਤਾਂ ਸੋਸ਼ਲ ਮੀਡੀਆ ਤੇ ਇੱਕ ਨਵਾਂ ਹੀ ਕਨਸੈਪਟ ਚੱਲ ਪਿਆ। ਜਦੋਂ ਇਸ ਖਬਰ ਦੇ ਕਮੈਂਟ ਬਾਕਸ ਤੇ ਅਸੀਂ ਨਜ਼ਰ ਮਾਰੀ ਤਾਂ ਲੋਕਾਂ ਦੇ ਕਮੈਂਟ ਹੈਰਾਨ ਕਰਨ ਵਾਲੇ ਸਨ ਤੇ ਲੋਕਾਂ ਦੇ ਕਮੈਂਟਾਂ ਤੋਂ ਖੁਲਾਸੇ ਹੋਏ ਨੇ। ਲੋਕਾਂ ਦੇ ਕਮੈਂਟਾਂ ਦੇ ਵਿੱਚ ਪਤਾ ਲੱਗਿਆ ਕਿ ਆਖਿਰਕਾਰ ਕਾਂਗਰਸ ਦੇ ਵਿੱਚ ਮੁੱਖ ਮੰਤਰੀ ਦੇ ਚਿਹਰੇ ਦੇ ਤੌਰ ਤੇ ਉਹ ਕਿਸ ਨੇਤਾ ਨੂੰ ਵੇਖਦੇ ਨੇ। ਕਾਂਗਰਸੀ ਬੁਲਾਰੇ ਦੇ ਖੁਲਾਸੇ ਤੋਂ ਬਾਅਦ ਹਲਚਲ ਮਚਣੀ ਲਾਜ਼ਮੀ ਸੀ। ਲੋਕਾਂ ਨੇ ਇਸ ਦਾਅਵੇ ਨੂੰ ਪੂਰੀ ਤਰ੍ਹਾਂ ਨਾਲ ਨਕਾਰ ਦਿੱਤਾ ਹੈ। ਲੋਕਾਂ ਦਾ ਮੰਨਣਾ ਹੈ ਕਿ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਚਿਹਰੇ ਦੇ ਲਈ ਦਾਅਵੇਦਾਰੀ ਵਿੱਚ ਸਭ ਤੋਂ ਅੱਗੇ ਹੋ ਸਕਦੇ ਨੇ। ਲੋਕਾਂ ਦੇ ਕਮੈਂਟਾਂ ਤੋਂ ਸਾਫ਼ ਪਤਾ ਲੱਗਦਾ ਹੈ ਕਿ ਲੋਕ PARTAP SINGH BAJWA ਦੀ ਬਜਾਏ ਚਰਨਜੀਤ ਸਿੰਘ ਚੰਨੀ ਨੂੰ ਮੁੱਖ ਮੰਤਰੀ ਚਿਹਰੇ ਦੇ ਵਜੋਂ ਵੇਖਣਾ ਚਾਹੁੰਦੇ ਨੇ। ਤੁਸੀਂ ਵੀ ਇਹਨਾਂ ਕਮੈਂਟਾਂ ਤੇ ਇੱਕ ਵਾਰ ਨਜ਼ਰ ਮਾਰ ਲਓ, ਕਿਸ ਤਰ੍ਹਾਂ ਲੋਕਾਂ ਦਾ ਕਰੇਜ਼ ਚਰਨਜੀਤ ਚੰਨੀ ਦੇ ਲਈ ਸਿਰ ਚੜ੍ਹ ਕੇ ਬੋਲ ਰਿਹਾ। ਹਾਲਾਂਕਿ PARTAP SINGH BAJWA ਪ੍ਰਤੀ ਲੋਕਾਂ ਦਾ ਰੋਸ ਵੀ ਸਾਫ਼ ਵੇਖਣ ਨੂੰ ਮਿਲਿਆ। ਕਈ ਲੋਕਾਂ ਨੇ ਕਮੈਂਟਾਂ ਦੇ ਵਿੱਚ ਲਿਖਿਆ ਕਿ PARTAP SINGH BAJWA ਪੁੱਠੇ ਸਿੱਧੇ ਬਿਆਨ ਦਿੰਦੇ ਨੇ, ਜਦਕਿ ਲੋਕ ਲਗਾਤਾਰ ਰੱਟਦੇ ਹੋਏ ਨਜ਼ਰ ਆਏ ਚੰਨੀ ਚੰਨੀ ਚੰਨੀ। ਲੋਕਾਂ ਦਾ ਕਹਿਣਾ ਸੀ ਚੰਨੀ ਤੋਂ ਬਿਨਾਂ ਕੋਈ ਵੀ ਸੀਐਮ ਨਹੀਂ ਬਣ ਸਕਦਾ। ਨਾਲ ਹੀ ਲੋਕਾਂ ਨੇ ਇੱਥੋਂ ਤੱਕ ਕਮੈਂਟ ਕਰ ਦਿੱਤੇ ਕਿ ਜੇਕਰ PARTAP SINGH BAJWA ਨੂੰ ਸੀਐਮ ਚਿਹਰੇ ਦੇ ਵਜੋਂ ਐਲਾਨ ਕੀਤਾ ਜਾਂਦਾ ਹੈ ਤਾਂ ਕਾਂਗਰਸ ਦੀ ਹਾਰ ਪੱਕੀ ਹੈ। ਲੋਕਾਂ ਨੇ ਸਲਾਹ ਵੀ ਦੇ ਦਿੱਤੀ ਕਿ ਜੇਕਰ ਪੰਜਾਬ ਵਿੱਚ ਕਾਂਗਰਸ ਦੀ ਸਰਕਾਰ ਬਣਾਉਣੀ ਹੈ ਤਾਂ ਸਰਦਾਰ ਚਰਨਜੀਤ ਸਿੰਘ ਚੰਨੀ ਨੂੰ ਮੁੱਖ ਮੰਤਰੀ ਦੇ ਚਿਹਰੇ ਦੇ ਵਜੋਂ ਐਲਾਨ ਕਰ ਦਿੱਤਾ ਜਾਵੇ। ਲੋਕਾਂ ਨੇ ਕਿਹਾ ਸਾਡਾ ਮੁੱਖ ਮੰਤਰੀ ਸਰਦਾਰ ਚਰਨਜੀਤ ਸਿੰਘ ਚੰਨੀ। ਲੋਕਾਂ ਨੇ ਇਹ ਕਮੈਂਟ ਕੀਤੇ ਕਿ PARTAP SINGH BAJWA ਨੂੰ ਅਸੀਂ ਨਹੀਂ ਜਾਣਦੇ, ਇਹ ਬਹੁਤ ਫੁਕਰਾ ਹੈ। ਲੋਕਾਂ ਨੇ ਕਹਾਵਤਾਂ ਵੀ ਇੱਥੇ ਸਿੱਧ ਕਰ ਦਿੱਤੀਆਂ ਕਿ ਕੱਦੂ ਨੌ ਆੜਤੀਏ ਵਾਲੀ ਗੱਲ ਹੋ ਜਾਣੀ ਹੈ ਜੇਕਰ PARTAP SINGH BAJWA ਦਾ ਨਾਮ ਐਲਾਨ ਕਰ ਦਿੱਤਾ। ਲੋਕ ਕਹਿੰਦੇ ਨਜ਼ਰ ਆਏ ਇਹ ਨਹੀਂ ਬਣਦਾ, ਜੇ ਚਰਨਜੀਤ ਸਿੰਘ ਚੰਨੀ ਸੀਐਮ ਚਿਹਰਾ ਬਣ ਜਾਂਦਾ ਹੈ ਤਾਂ ਜ਼ਰੂਰ ਕਾਂਗਰਸ ਜਿੱਤ ਜਾਏਗੀ। ਲੋਕਾਂ ਨੇ ਕਾਂਗਰਸ ਨੂੰ ਨਾਲ ਹੀ ਸਲਾਹ ਵੀ ਦੇ ਦਿੱਤੀ ਕਿ ਜੇਕਰ ਚੰਨੀ ਸੀਐਮ ਹੈ ਤਾਂ ਵੋਟ ਕਾਂਗਰਸ ਨੂੰ, ਨਹੀਂ ਤਾਂ ਭਗਵੰਤ ਮਾਨ ਜ਼ਿੰਦਾਬਾਦ। ਲੋਕ ਸਾਫ਼ ਤੌਰ ਤੇ ਕਹਿੰਦੇ ਨਜ਼ਰ ਆਏ ਕਿ ਚੰਨੀ ਚੰਨੀ ਤੇ ਬਾਜਵਾ ਸਾਹਿਬ ਨੂੰ ਬਿਲਕੁਲ ਨਾ ਆਇਆ। ਲੋਕਾਂ ਨੇ ਕਿਹਾ ਕਿ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਪ੍ਰਧਾਨਗੀ ਹੇਠ ਸਰਦਾਰ ਚਰਨਜੀਤ ਚੰਨੀ ਨੂੰ ਮੁੱਖ ਮੰਤਰੀ ਦਾ ਚਿਹਰਾ ਐਲਾਨਿਆ ਜਾਵੇ, ਮੇਰੀ ਗਰੰਟੀ ਹੈ 75 ਤੋਂ 95 ਸੀਟਾਂ ਤੇ ਕਾਂਗਰਸ ਪਾਰਟੀ ਦੀ ਹੀ ਸਰਕਾਰ ਬਣੇਗੀ। ਲੋਕਾਂ ਨੇ ਕਾਂਗਰਸ ਤੇ ਗਰੁੱਪਿਜ਼ਮ ਦੇ ਵੀ ਇਲਜ਼ਾਮ ਲਗਾ ਦਿੱਤੇ। ਇੱਕ ਯੂਜ਼ਰ ਨੇ ਕਮੈਂਟ ਕੀਤਾ, ਇਹ ਸਭ ਗਰੁੱਪਿਜ਼ਮ ਬਣਾ ਰਹੇ ਨੇ। ਅੱਜ ਦੀ ਡੇਟ 'ਚ ਚੰਨੀ ਸਾਹਿਬ ਪੰਜਾਬ ਲਈ, ਕਿਸਾਨ ਲਈ ਤੇ ਪੰਜਾਬੀਅਤ ਲਈ ਖੁੱਲ ਕੇ ਸੈਂਟਰ ਸਰਕਾਰ ਨਾਲ ਟੱਕਰ ਲੈਂਦੇ ਨੇ। ਬਾਕੀ ਸਭ ਜ਼ੋਰ ਲਾ ਕੇ ਵੀ ਗਰੁੱਪਿਜ਼ਮ ਤੋਂ ਬਾਹਰ ਹੀ ਨਹੀਂ ਨਿਕਲ ਪਾ ਰਹੇ। ਲੋਕਾਂ ਨੇ ਕਿਹਾ ਕਿ ਇਹ ਐਸਸੀ ਬੰਦੇ ਨੂੰ ਉੱਪਰ ਦੇਖ ਹੀ ਨਹੀਂ ਸਕਦੇ, ਜੇਕਰ ਐਸਸੀ ਸਮਾਜ ਨੂੰ ਸਮਝ ਹੋਵੇ ਤਾਂ ਇਹਨਾਂ ਨੂੰ ਵੋਟ ਨਾ ਪਾਉਣ। ਲੋਕਾਂ ਨੇ ਕਿਹਾ ਚੰਨੀ ਵਰਗਾ ਮੁੱਖ ਮੰਤਰੀ ਹੋ ਹੀ ਨਹੀਂ ਸਕਦਾ, ਓਨਲੀ ਚੰਨੀ ਸਾਹਿਬ। ਲੋਕ ਕਮੈਂਟਾਂ ਦੇ ਵਿੱਚ ਚਰਨਜੀਤ ਚੰਨੀ ਜ਼ਿੰਦਾਬਾਦ ਦੇ ਨਾਅਰੇ ਲਗਾਉਂਦੇ ਨਜ਼ਰ ਆਏ। ਚੰਨੀ ਦਾ ਕਰੇਜ਼ ਲੋਕਾਂ ਦੇ ਸਿਰ ਤੇ ਚੜ੍ਹ ਕੇ ਬੋਲ ਰਿਹਾ ਸੀ। ਜੇਕਰ ਪ੍ਰਤਾਪ ਬਾਜਵਾ ਦੀ ਗੱਲ ਕਰੀਏ ਤਾਂ ਲੋਕ ਕਮੈਂਟਾਂ ਦੇ ਵਿੱਚ PARTAP SINGH BAJWA ਨੂੰ ਲਗਾਤਾਰ ਨਕਾਰਦੇ ਨਜ਼ਰ ਆਏ। ਲੋਕ ਕਹਿੰਦੇ ਕਿ ਪੰਜਾਬ ਚੰਨੀ ਨੂੰ ਚਾਹੁੰਦਾ, ਸੀਐਮ ਚੰਨੀ ਸਾਹਿਬ। ਬਹਰਹਾਲ ਇਹ ਲੋਕਾਂ ਦੀ ਰਾਏ ਸੀ, ਜਦਕਿ ਕਾਂਗਰਸ ਹਾਈ ਕਮਾਨ ਦੀ ਜੇਕਰ ਗੱਲ ਕੀਤੀ ਜਾਵੇ, ਕਾਂਗਰਸੀ ਆਗੂਆਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦਾ ਕਹਿਣਾ ਹੈ ਕਿ PARTAP SINGH BAJWA ਨੂੰ ਸੀਐਮ ਚਿਹਰੇ ਦੇ ਵਜੋਂ ਕਾਂਗਰਸ ਹਾਈ ਕਮਾਨ ਨੂੰ ਐਲਾਨ ਕਰ ਦੇਣਾ ਚਾਹੀਦਾ। ਪਰ ਦੂਜੇ ਪਾਸੇ ਜੇਕਰ ਆਮ ਲੋਕਾਂ ਦੀ ਰਾਏ ਦੀ ਗੱਲ ਕੀਤੀ ਜਾਵੇ ਤਾਂ ਆਮ ਲੋਕਾਂ ਦੀ ਰਾਏ ਇਸ ਤੋਂ ਬਿਲਕੁਲ ਉਲਟ ਹੈ। ਆਮ ਲੋਕ ਚਾਹੁੰਦੇ ਨੇ ਕਿ CHARANJIT SINGH CHANNI ਦੇ ਨਾਮ ਤੇ ਕਾਂਗਰਸ ਹਾਈ ਕਮਾਨ ਮੋਹਰ ਲਗਾ ਦੇਵੇ। ਸੋ ਹੁਣ ਵੇਖਣਾ ਹੋਵੇਗਾ ਕਾਂਗਰਸ ਹਾਈ ਕਮਾਨ ਦਾ ਫੈਸਲਾ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ। Bureau report, scroll Punjab.